ਆਲੇ ਨੇ ਬਹੁਤ ਕੁੱਤੇ ਆ ਗਏ ਕੀ ਵਜ੍ਹਾ ਸੀ ਕੀ ਕੁੱਟਣ ਦੀ ਸਾਰੇ ਸਰਕਾਰ ਤੋਂ ਕੁੱਤੇ ਆ ਗਏ ਉਹ ਜੀ ਵਜ੍ਹਾ ਕੀ ਸੀ ਕੁੱਤੇ ਵਜ੍ਹਾ ਕੋਈ ਨਹੀਂ ਸੀ ਜੁਨਾ ਸੀ ਮੈਂ ਕਿਹਾ ਕਿ ਕੁੱਤੇ ਮਰ ਗਏ ਆਪਾਂ ਦੇਖੋ ਕੁੱਟਿਆ ਕੱਲ ਮੇਰੇ ਲੱਕ ਚ ਪੈਨ ਬਹੁਤ ਹੰਮਾ ਸੀ ਹਮਾਰਾ ਇਹ ਮੈਂ ਪਹਿਲਾ ਕੇਸ ਚਾਹੁੰਦਾ ਮੈਨੂੰ ਗਿਲੌਰ ਕੁੱਟ ਮਾਰ ਕਰਨ ਲਈ ਦੇਖੀ ਆ ਫਿਰ ਕੋਈ ਦੇ ਵਿੱਚ ਉਹ ਮੈਂ ਕਹਿੰਦਾ ਵੱਢੀ ਗਈ ਹੈ ਤੇ ਇਹ ਛੱਡ ਲੈ ਦੇ ਤੇ ਤੂੰ ਦੇ ਕੇ ਢੁੱਗੀ ਉਹ ਕਹਿੰਦੇ ਚਮਟੇ ਨਾਲ ਬਾਹਰ ਕੀਤਾ ਤਾਂ ਚਮਟੇ ਨਾਲ ਮੈਨੂੰ ਕਹ ਚਮਟੇ ਨਾਲ ਮਾਰਨੇ ਦੀ ਲੋੜ ਆ ਮੈਂ ਕਿਥੋਂ ਗੜਾ ਗੱਦੇ ਵਾ ਦਵਾਈ ਲੈਣ ਗਈ ਸੀ ਕਿ ਤੇ ਮੈਨੂੰ ਦਵਾਈ ਨਹੀਂ ਲੈਣ ਦਿੰਦਾ ਦਵਾਈ ਨੂੰ ਕਿਹੜਾ ਰੋਕ ਸਕਦਾ ਆ ਦੇਖੋ ਇਹ ਚਿਕਾ ਹਾਂਜੀ ਮੈਡਮ ਕੀ ਨਾ ਜੀ ਆਪਣਾ ਨਵਿੰਦਰ ਕੌਟ ਕਿੱਥੇ ਦੇ ਲੈਣ ਆਲੇ ਆ ਆਨੇ ਮੇਰੇ ਪੇਕੇ ਹੈ ਤੇ ਤੁਹਾਾਰਾ ਪਿੰਡ ਵਿਆਹ ਹੀ ਤੁਸੀਂ ਮੈਂ ਕੀ ਮਾਮਲਾ ਕੀ ਨੇ ਤੁਹਾਡੇ ਸੱਟਾ ਵਗੈਰਾ ਲੱਗਿਆ ਸਿਵਲ ਹਸਪੀਟਲ ਦਾਖਲ ਤੁਸੀਂ ਹਾਂਜੀ ਇਹ ਮੈਨੂੰ ਸਵੇਰੇ ਮੇਰੇ ਘਰ ਵਾਲੇ ਨੇ ਬਹੁਤ ਮੁੱਟਿਆ ਕੀ ਵਜ੍ਹਾ ਸੀਗੀ ਕੁੱਟਣ ਦੀ ਸਾਰੇ ਸੱਟਾ ਮੋਂਤੇ ਕੁੱਟਿਆ ਕਿਉਂ ਜੀ ਵਜ੍ਹਾ ਕੀ ਸੀ ਕੁੱਟਣ ਦੀ ਵਜ੍ਹਾ ਕੋਈ ਨਹੀਂ ਸੀ ਜੀ ਮੈਂ ਸੀ ਕਿ ਮੈਂ ਕਿ ਗੱਟੇ ਤੇ ਹੀ ਬੰਨੀਗੀ ਮੈਨੂੰ ਕੁੱਟਿਆ ਕੱਲ ਮੇਰੇ ਲੱਕ 'ਚ ਪੇਨ ਬਹੁਤ ਤਾਂ ਮੈਂ ਚਲੀ ਗਈ ਦਵਾਈ ਛੋਟੇ ਬਟੇ ਨੂੰ ਕੁਝ ਛੰਛਟਣ ਕੁਛ ਛੰਛਟਣ ਗਈ ਤਾਂ ਫਿਰ ਉੱਥੋਂ ਮੈਨੂੰ ਆ ਗੁੜਿਆ ਸਿੰਘ ਨਾਲ ਕਹਿੰਦੀ ਬੀਬੀ ਤੁਸੀਂ ਦਵਾਈ ਲਾ ਲਓ ਮੈਨੂੰ ਬੁਖਾਰ ਸੀ ਬਹੁਤ ਜ਼ਿਆਦਾ ਤਾਂ ਮੈਂ ਦਵਾਈ ਲੈ ਲਈ ਉੱਥੋਂ ਡਾਕਟਰ ਤੋਂ ਤੇ ਦਵਾਈ ਲੈ ਕੇ ਮੈਂ ਘਰੇ ਚਲੀ ਗਈ ਜਦੋਂ ਮੈਂ ਘਰੇ ਗਈ ਤੇ ਕੋਲੋਂ ਫਿਰ ਮੈਨੂੰ ਪੁੱਛਿਆ ਵੀ ਤੂੰ ਕਿੱਥੇ ਗਈ ਸੀ ਮੈਂ ਕਹਿੰਦਾ ਤੁਮਸ਼ਨ ਛੱਡਣ ਗਈ ਸੀ ਵੀ ਕਿ ਮੈਂ ਬਿਮਾਰ ਸੀ ਤੇ ਮੈਂ ਦਵਾਈ ਲੈ ਕੇ ਨਹੀਂ ਆ ਸਵੇਰੇ ਆ ਗੁਰੀਆਂ ਨੂੰ ਬਾਜ਼ਾਰ ਮਾਰਕਿਆ ਦੇ ਇਹਨੂੰ ਸੱਦ ਕੇ ਲਿਆ ਸ਼ਿਲਪੀ ਐ ਮੇਰਾ ਨਾਂ ਕਹਿੰਦੇ ਇਹਨੂੰ ਸੱਦ ਕੇ ਲਿਆ ਜਦੋਂ ਮੈਨੂੰ ਸੱਦਿਆ ਤਾਂ ਮੈਨੂੰ ਕਹਿੰਦਾ ਵੀ ਤੂੰ ਕਿਨੂੰ ਪੁੱਛ ਕੇ ਗਈ ਸੀ ਦਵਾਈ ਲੈਣ ਮੈਂ ਕਹਿੰਦੀ ਮੈਂ ਬਿਮਾਰ ਸੀ ਮੈਂ ਦਵਾਈ ਤਾਂ ਲੈਣੀ ਸੀ ਆਪੇ ਮੈਨੂੰ ਦਵਾਈ ਨਹੀਂ ਲੈ ਕੇ ਦਿੱਤਾ ਕੁੱਟਮਾਰ ਤੁਹਾਡੇ ਗੱਲ ਨਾਲ ਕੀਤੀ ਇਹਨਾਂ ਨੇ ਕੁੱਟਮਾਰ ਮੇਰੇ ਆ ਚਿੰਟੇ ਮਾਰੇ ਲੋਹੇ ਦੇ ਆਹੀ ਬਾਹ ਪਾੜਤੀ ਤੇ ਜਿਹੜੇ ਤੁਹਾਡੇ ਹਸਬੰਡ ਆ ਉਹ ਡੇਰੇ ਤੇ ਬੈਠੇ ਆ ਕੋਈ ਜਗ੍ਹਾ ਤੇ ਹਾਂਜੀ ਜਗ੍ਹਾ ਤੇ ਬੈਠੇ ਆ ਜੀ ਇਹ ਵੀ ਕਈ ਜਨਾਨੀਆਂ ਨਾਲ ਗੱਲਬਾਤ ਹੈ ਇਹ ਕੀ ਨਾਮ ਆ ਜੀ ਮਾਰਕੁੱਟ ਬਹੁਤ ਕਰਦਾ ਮੇਰ ਨਾਲ ਅੱਗੇ ਵੀ ਮੇਰ ਨਾਲ ਬਹੁਤ ਵਾਰੀ ਹੋਈ ਇਹਨਾਂ ਦਾ ਨਾਮ ਕੀ ਆ ਜੀ ਅੱਗੇ ਬਹੁਤ ਵਾਰੀ ਕੁੱਟਿਆ ਮੇਰੇ ਜੀ ਨਾਮ ਕੀ ਹੈ ਇਹ ਤੁਹਾਡੇ ਹਸਬੰਡ ਦਾ ਸੋਨੂ ਬਾਬਾ ਸੋਨੂ ਬਾਬਾ ਲਖਬੀਰ ਸਿੰਘ ਨਾਂ ਆਏਗਾ ਠੀਕ ਆ ਪੁੱਪੇ ਸ਼ਾ ਡੇਰੇ ਤੇ ਮਾਰਕਾ ਬੈਠਾ ਇਹ ਗੱਡੀ ਨਹੀਂ ਸੀ ਉੱਥੇ ਜੀ ਹਾਂ ਗੱਡੀ ਨਹੀਂ ਸੀ ਤੇ ਪਹਿਲਾਂ ਵੀ ਤੁਹਾਡੇ ਨਾਲ ਕੋਈ ਧੜੀ ਮਾਰਕੁੱਟ ਹੋਈ ਹੈ। ਨਾਲ ਦੋ ਤਵਾਰਨ ਤੋਂ ਬਾਅਦ ਹੋਈ ਹੈ। ਮੈਂ ਕੇਸ ਵੀ ਪਾਇਆ ਸੀ ਦਿੱਲੀ ਦੇ ਵਿੱਚ। ਉਦੋਂ ਇਹਨੇ ਮਾਫੀ ਮੰਗ ਲਈ ਸੀ ਮੇਰੇ ਤੋਂ। ਹੂੰ। ਤੇ ਹੁਣ ਜਿੱਦਾਂ ਅੱਜ ਵੀ ਬਾਹਰ ਆਏ ਸੀ ਗੱਡੀ ਲੈ ਕੇ ਤੁਹਾਡੀ ਸਿਸਟਰ ਦੇ ਨਾਲ ਕੁਝ ਧਮਕੀਆਂ ਵਗੈਰਾ ਵੀ ਦੇ ਕੇ ਗਏ ਬਾਰੇ ਇਹ। ਤਾਂ ਮੈਂ ਪਹਿਲਾਂ ਮੈਨੂੰ ਕਿਹਾ ਵੀ ਮੈਂ ਤੈਨੂੰ ਜਾਨੋਂ ਮਾਰ ਦੂੰਗਾ। ਹੁਣ ਇਹਨੂੰ ਕਿਹਾ ਕਹਿੰਦਾ ਮੈਂ ਤੈਨੂੰ ਜਾਨੋਂ ਮਾਰ ਦੂੰਗਾ ਜੇ ਤੁਸੀਂ ਮੇਰੇ ਤੇ ਕੋਈ ਕਾਰਵਾਈ ਕਰੋ। ਪੁਲਿਸ ਕੰਪਲੇਟ ਕੀਤੀ ਹੈ ਤੁਸੀਂ? ਹਾਂਜੀ ਮੈਂ ਮੈਂ ਇੱਥੇ ਆਈਆਂ ਮੇਰਾ ਕੋਈ ਕੰਪਲੇਂਟ ਹੋਈ ਹੈ। ਤੁਹ ਕਿੰਨੇ ਵਜੇ ਦਾਖਲਾ ਤੁਸੀਂ ਹਸਪੀਟਲ ਇੱਤੇ ਮੈਨੂੰ ਫਿਰ 10 ਵਜੇ ਕੁੱਟਿਆ ਜੀ ਬਹੁਤ ਕੋਈ ਆਈ ਪੁਲਿਸ ਆਈ ਮੋਕੇ ਤੇ ਇੱਤੇ ਪੁਲਿਸ ਨਹੀਂ ਆਈ ਉਦਾਂ ਇਹਨਾਂ ਨੇ ਮੇਰਾ ਨੀਚੇ ਉਹ ਜਿਹੜਾ ਉਹ ਕਰਦੇ ਹੁੰਦੇ ਐ ਮੈਡੀਕਲ ਉਹ ਕੀਤਾ ਤੁਸੀਂ ਕੰਪਲੀਟ ਕਰਤੀ ਉਦਾਂ ਜੀ ਤਾਂ ਪਲੈਂਟ ਸਰ ਮੈਨੂੰ ਨੀਚੇ ਕੋ ਉਹਨਾਂ ਆਇਆ ਸੀ ਉਹਨੇ ਪੁਲਿਸ ਵਾਲਿਆਂ ਤਾਂ ਕਹਿੰਦੇ ਵੀ ਅਸੀਂ ਆ ਤੁਹਾਡਾ ਲੈ ਕੇ ਚੱਲੇ ਰਿਪੋਰਟ ਵੀ ਫੇਰ ਉੱਥੋਂ ਤੁਹਾਨੂੰ ਪੁਲਿਸ ਵਾਲੇ ਬਿਆਨ ਲੈਣ ਆਣਗੇ ਜੇ ਆਈ ਕੀ ਮੰਗ ਕਰਦੇ ਨੇ ਪ੍ਰਸ਼ਾਸਨ ਤੋਂ ਮੈਂ ਮੰਗ ਕਰਦੀ ਆ ਜੀ ਆਪਾਂ ਰਹਿਣਾ ਨਹੀਂ ਚਾਹਦੇ ਉਹਨਾਂ ਦੇ ਬੰਦੇ ਨਾਲੇ ਨਹੀਂ ਸਜਾ ਦਿੱਤੇ ਨਾਲੇ ਇਹਨੂੰ ਸਜਾ ਦਿੱਤੀ ਆਵੇ ਮੇਰਾ ਦੇਖੋ ਕਿੰਨਾ ਮਾਰ ਮਾਰ ਕੇ ਆ ਚਾਹੇ ਤੁਸੀਂ ਫੋਟੋਆਂ ਲੈ ਸਕਦੇ ਹੋ ਮੇਰੇ ਕੋਲ ਠੀਕ ਹੈ ਮੈਡਮ ਕਿੰਨਾ ਜੀ ਆਪਣਾ ਮੇਰਾ ਪਿਆਰ ਹੈ ਜੀ ਮੇਰਾ ਨਾਮ ਮੇਰੀ ਵੱਡੀ ਸਿਸਟਰ ਦਾ ਨਾਮ ਨਰਿੰਦਰਕੌਰ ਸ਼ਿਲਪੀ ਤੇ ਇਹ ਮਾਮਲਾ ਕਿ ਮੈਡਮ ਇਹ ਗੱਡੀ ਵਿੱਚ ਬੰਦੇ ਆਏ ਸੀਗੇ ਇੱਥੇ ਬਾਹਰ ਕੀ ਗੱਲਬਾਤ ਹੋਈ ਤੁਹਾਡੀ ਮੇਰੇ ਜੀਜੂ ਸੀਗੇ ਸਵੇਰੇ ਅੱਜ ਮੇਰੀ ਭੈਣ ਨਾਲ ਝਗੜਾ ਹੋਇਆ ਸੀ ਉਹਨਾਂ ਦਾ ਤੇ ਉਹਨੇ ਬਹੁਤ ਮਾਰਕਟਾਈ ਕੀਤੀ ਮੇਰੀ ਸਿਸਟਰ ਦੀ ਪੂਰੀ ਬਾਹ ਕੱਟੀ ਪਈ ਐ ਖੂਨ ਨਿਕਲ ਰਿਹਾ ਉਹਦੇ ਨੱਕ ਚੋਂ ਵੀ ਬ੍ਰੈਂਚ ਚ ਇੱਥੇ ਸਾਰੇ ਲੱਕ ਚ ਸੱਟਾਂ ਲੱਗੀਆਂ ਨੇ ਤੁਹਾਨੂੰ ਮਾਰਕਟਾਈ ਕਰਦਾ ਜੀ ਮਾਰਕਟਾਈ ਜੀ ਸਿਰਫ ਉਹ ਮੈਡੀਕਲ ਤੇ ਦਵਾਈ ਲੈਣ ਗਈ ਸੀ ਉਹਨੂੰ ਕਹਿੰਦਾ ਤੂੰ ਕਿੱਥੇ ਗਈ ਸੀਗੀ ਉਹਨੇ ਜਦਾ ਕੇ ਕਿਹਾ ਵੀ ਮੈਂ ਦਵਾਈ ਲੈਣ ਗਈ ਸੀ ਐਨੇ ਚ ਹੀ ਉਹਨੂੰ ਕੁੱਟਤਾ ਉਹਦੀ ਕੋਈ ਗੱਲ ਨਹੀਂ ਸੁਣੀ ਹੈਗੀ ਕੋਈ ਪੁਲਿਸ ਕੰਪਲੀਟ ਤੁਸੀਂ ਕੀਤੀ ਇਸ ਮਾਮਲੇ ਨਾਲ ਹਾਂ ਜੀ ਉਹ ਕੀਤੀ ਹੋਈ ਐ ਅੱਜ ਹੀ ਕੀਤੀ ਐ ਅਜਤਵਾਰ ਸੀ ਇਸ ਕਰਕੇ ਕੋਈ ਕਾਰਵਾਈ ਅਜੇ ਨਹੀਂ ਹੋਈ ਹੈਗੀ ਪਰ ਉਹ ਕਹਿੰਦੇ ਵੀ ਅਸੀਂ ਕੱਲ ਨੂੰ ਜਿਹੜੇ ਇੱਕ ਗੱਡੀ ਦੇ ਵਿੱਚ ਆਏ ਸੀਗੇ ਕਿੱਥੇ ਕੋਈ ਗੱਡੀ ਦੇ ਬੈਠੇ ਕੋਣ ਬੰਦੇ ਹਾਂਜੀ ਇਹ ਚਾਰ ਬੰਦੇ ਨਾਲ ਲੈ ਕੇ ਆਏ ਸੀ ਮੈਨੂੰ ਵੀ ਧਮਕੀ ਦੇ ਕੇ ਗਿਆ ਵੀ ਹੁਣ ਤੂੰ ਦੇਖੀ ਵੀ ਤੇਰਾ ਤੇਰੇ ਨਾਲ ਕੀ ਹੁੰਦਾ ਸਾਨੂੰ ਟੌਰਚਰ ਕਰਦਾ ਜੀ ਨਜਾਇਜ਼ ਦੇ ਸੰਬੰਧ ਨੇ ਬਾਹਰ ਜਨਾਨੀਆਂ ਨਾਲ ਇਹ ਗਲਤ ਹੈ ਇਹ ਬਾਬਾ ਪੂਣਾ ਦਿਖਾਉਂਦਾ ਪਰ ਇਹ ਕੋਈ ਬਾਬਾ ਨਹੀਂ ਹੈਗਾ ਇਹ ਜਾਣ ਕੇ ਬਣਿਆ ਹੋਇਆ ਲੋਕ ਇਹ ਕਿਹੜੀ ਜਗ੍ਹਾ ਕਿਹੜੀ ਜਗ੍ਹਾ ਤੇ ਇਹ ਕੁੰਮਣੀ ਮਾਨਕਾ ਜੀ ਉਹ ਜਗ੍ਹਾ ਤੇ ਮੌਜੂਦ ਹੈ ਗੱਡੀ ਤੇ ਇਸ ਟਾਈਮ ਹਾਂਜੀ ਇੱਕ ਤੁਸੀਂ ਫੋਟੋਆਂ ਦੀ ਵੀ ਗੱਲ ਕਰਦੇ ਕਿਹੜੀਆਂ ਫੋਟੋਆਂ ਤੁਹਾਡੇ ਕੋਲ ਇਹਨਾਂ ਦੀਆਂ ਇਹ ਉਹ ਮੇਰੇ ਸਿਸਟਰ ਦੀਆਂ ਨੇ ਜੀ ਜੋ ਅੱਜ ਇਹਨਾਂ ਨੇ ਮਾਰਿਆ ਖੂਨ ਖਰਾਬਾ ਹੋਇਆ ਜੋ ਸਾਰਾ ਉਹ ਮੇਰੇ ਕੋਲ ਫੋਟੋਆਂ ਨੇ ਉਹਦੀਆਂ ਜਿਹੜੀਆਂ ਮੌਤ ਦੇ ਬਾਅਦ ਜਿਹੜੀ ਇੰਨੀ ਜ਼ਿਆਦਾ ਬਹਿਸ ਹੋਈ ਹੈ ਉਹਦਾ ਕੀ ਕਾਰਨ ਸੀਗਾ ਉਹਦਾ ਕਾਰਨ ਇਹ ਸੀ ਜੋ ਮੈਨੂੰ ਧਮਕੀ ਦੇਣ ਆਇਆ ਸੀ ਕਿ ਤੂੰ ਮੇਰੇ ਤੇ ਪਰਚਾ ਕਰਾਣਾ ਕਰਾ ਲੈ ਜੋ ਕਰਨਾ ਕਰ ਲੈ ਤੂੰ ਮੇਰਾ ਕੁਝ ਨਹੀਂ ਵਿਗਾੜ ਸਕਦੀ ਹੈਗੀ ਇਹਦਾ ਕਿਉਂ ਕਹਿ ਰਿਹਾ ਹੈ ਤੁਹਾਨੂੰ ਪਤਾ ਹੋਣਾ ਚਾਹੀਦਾ ਉਹ ਇਹ ਕਹਿੰਦਾ ਕਿਉਂਕਿ ਪੁਲਿਸ ਵੀ ਉਹਦੇ ਵੱਲ ਉਹ ਕਹਿੰਦਾ ਪੁਲਿਸ ਵੀ ਮੇਰੇ ਦੋਸਤ ਨੇਗੇ ਤੇ ਧਾਰੀਵਾਲ ਨੂੰ ਵੀ ਮੈਂ ਜਾਣਦਾ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ ਉਹ ਐਨੇ ਗੱਲ ਕਹਿੰਦਾ ਜੀ ਤੇ ਜਿਹੜੀ ਜਗ੍ਹਾ ਤੇ ਬੈਠੇ ਆ ਕੀ ਨਾਮ ਵਗੈਰਾ ਕੀ ਇਹਨਾਂ ਦਾ ਬਾਬਾ ਭੂਪੇਸ਼ਾ ਜੀ ਇਹਦਾ ਨਾਮ ਸੋਨੂ ਬਾਬਾ ਹੈ ਘੁੰਮਣੀ ਮਾਨਕਾ ਮਾਨਕਾ ਪਿੰਡ ਤੋਂ ਹੈ ਇਹ ਜਗ੍ਹਾ ਤੇ ਮੌਜੂਦਾ ਬੈਠੇ ਜੀ ਇਹ ਹਾਂਜੀ ਕਦੀ ਨਹੀਂ ਸੀ ਇਹਨੇ ਇਹ ਹਾਂਜੀ ਹਾਂਜੀ ਤੇ ਜਿਹੜੇ ਨਾਲ ਬੰਦੇ ਆ ਇਹ ਦੀ ਜਾਣਦੇ ਕੋਣ ਆ ਬੰਦੇ ਨਾਲ ਉਹ ਵੀ ਇਹਨਾਂ ਦੇ ਡੇਰੇ ਦੇ ਹੀ ਨੇ ਤੇ ਜਿਹੜੇ ਤੁਹਾਡੀ ਸਿਸਟਰ ਅਸ਼ਟ ਮੰਦਰ ਹਸਪਤਾਲ ਚ ਹਾਂਜੀ ਉਹ ਹਸਪਤਾਲ ਦੇ ਅੰਦਰ ਐਡਮਿਟ ਨੇਗੇ ਉੱਥੇ ਪਈ ਆ ਉਹਦੇ ਪੱਟੀ ਕੀਤੀ ਹੋਈ ਆ ਮੈਂ ਸਾਰਾ ਉਹਨਾਂ ਦਾ ਜੋ ਮੈਡੀਕਲ ਸੀਗਾ ਲਿਖਵਾਇਆ ਜੀ ਸਰ ਨੂੰ ਤੇ ਕਾਰਨ ਕੀ ਸੀ ਮੈਡਮ ਮਾਰਕਟਾਈ ਦਾ ਮਾਰਕਟ ਆਇਤਾ ਸਰ ਮੈਂ ਉਹੀ ਦੱਸ ਰਹੀ ਆਂ ਵੀ ਉਹ ਮਾਰਨਿੰਗ ਦਵਾਈ ਲੈਣ ਗਈ ਸੀ ਉਹ ਪਰੇਸ਼ਾਨ ਸੀ ਉਹਨੂੰ ਗਠੀਏ ਦੀ ਪ੍ਰੋਬਲਮ ਐ ਇਹ ਬੰਦਾ ਉਹਨੂੰ ਦਵਾਈ ਵੀ ਨਹੀਂ ਦਵਾਉਂਦਾ ਸੱਤ-ਸੱਤ ਦਿਨ ਉਹ ਐਦਾ ਹੀ ਪਈ ਰਹਿੰਦੀ ਆ ਮੰਜੇ ਤੇ ਜਦੋਂ ਉਹ ਆਪਣੇ ਆਪ ਦਵਾਈ ਲੈਣ ਚਲੀ ਗਈ ਤਾਂ ਉਹਨੇ ਮੁੜ ਕੇ ਜਦੋਂ ਆਈ ਐ ਉਹ ਉੱਥੇ ਡੇਰੇ ਤੇ ਤੇ ਉਹਨੂੰ ਕਹਿੰਦਾ ਤੂੰ ਕਿੱਥੇ ਗਈ ਸੀ ਜਦੋਂ ਉਹਨੇ ਕਿਹਾ ਮੈਂ ਦਵਾਈ ਲੈਣ ਗਈ ਸੀ ਤੇ ਉਸ ਤੋਂ ਬਾਅਦ ਇਹਨੇ ਹੱਥ ਆ ਪਾਈ ਸ਼ੁਰੂ ਕਰ ਦਿੱਤੇ ਤੇ ਮਾਰਿਆ ਕਿ ਮੈਡਮ ਇਹਨਾਂ ਦੇ ਪਾਜੀ ਉੱਥੇ ਇੱਕ ਤਿੱਖਾ ਉਹ ਸੀਗਾ ਚਿਮਟਾ ਹੁੰਦਾ ਇੱਕ ਲੋਹੇ ਲੋਹੇ ਦਾ ਚੀਦ ਨਾਲ ਫਾਂਡਾ ਕਰਦੇ ਆ ਉਹ ਮਾਰਿਆ ਸੀਗਾ ਉਹ ਮਾਰੀ ਗਿਆ ਮਾਰੀ ਗਿਆ ਉਹ ਚਿਮਟਾ ਵੀ ਟੁੱਟ ਗਿਆ ਉਦਨੇ ਸਾਰਾ ਲਹੂ ਲਹਾਨ ਖੂਨ ਹੋ ਗਿਆ ਮੇਰੇ ਕੋ ਫੋਟੋਆਂ ਨੇ ਜੀ ਕਿੰਨੇ ਕਿੰਨੇ ਵਜੇ ਦੀ ਮੈਡਮ ਘਟਨਾ ਸਵੇਰ ਦੀ ਇਹ ਇਹ 10:00 ਵਜੇ ਦੀ ਹੈ ਜੀ ਮੈਨੂੰ 10:00 ਵਜੇ ਫੋਨ ਥਾਣਾ ਕਿਹੜਾ ਪੈਂਦਾ ਤੁਹਾਨੂੰ ਥਾਣਾ ਜੀ ਸਦਰ ਪੈਂਦਾ ਇਹ ਹੋਈ ਤੁਹਾਡੀ ਗੱਲਬਾਤ ਕਿਸੇ ਪੁਲਿਸ ਮੁਲਾਜ਼ਮ ਨਾਲ ਨਹੀਂ ਅਜਾ ਕਿਸੇ ਨਾਲ ਨਹੀਂ ਹੋਈ ਮੇਰੀ ਸਿਸਟਰ ਦੀ ਹੋਈ ਸੀਗੀ ਉਹ ਕਹਿੰਦੇ ਸੀਗੇ ਵੀ ਅਸੀਂ ਮੈਡਮ ਅੱਗੇ ਗੱਲ ਕਰਾ ਕੇ ਆ ਕੇ ਤੁਹਾਡੇ ਨਾਲ ਹੋਏ ਤੁਹਾਨੂੰ ਥਾਣੇ 'ਤੇ ਫੋਨ ਕੀ ਮੰਗ ਕਰਦੇ ਪ੍ਰਜਾਣ ਤੋਂ ਤੁਸੀਂ ਤੁਸੀਂ ਅਸੀਂ ਇਹ ਕਹਿੰਦੇ ਆ ਇਹਨੂੰ ਸਜ਼ਾ ਦਿੱਤੀ ਜਾਵੇ ਇਹ ਬਹੁਤ ਲੋਕਾਂ ਨਾਲ ਜੀ ਧੋਖਾ ਕਰ ਰਿਹਾ ਕੋਈ ਪਾਬਾ ਨਹੀਂ ਹੈਗਾ ਇਹਦੇ ਗੈਰ ਸੰਬ ਸਾਇਆ ਜਾਵੇ ਇਹਨੂੰ ਦੱਸਿਆ ਜਾਵੇ ਦੀ ਅਸਲੀਅਤ ਕੀ ਹੈ ਇਹ ਬਾਬਾ ਨਹੀਂ ਹੈਗਾ ਲੋਕ ਇਹਦੇ ਚੁੰਗਲ ਚ ਫਸੇ ਹੋਏ ਨੇ ਇਹ ਪੈਸੇ ਖਾਂਦਾ ਲੋਕਾਂ ਤੋਂ ਲੈ ਲੈ ਕੇ ਬਾਹਰੋਂ ਮੰਗਾ ਮੰਗਾ ਕੇ ਪਰ ਇਹਦੇ ਪੱਲੇ ਕੁਝ ਨਹੀਂ ਹੈਗਾ ਇਹ ਕੋਈ ਬਾਬਾ ਨਹੀਂ ਹੈ ਠੀਕ ਜੀ ਬਾਬਾ ਜੀ ਕਿਹਨਾ ਜੀ ਆਪਣਾ ਮੈਂ ਨਾ ਸੋਨੂੰ ਬਾਬਾ ਜੀ ਇਹ ਕਿਹੜੀ ਜੰਗ ਡੇਰਾ ਜੀ ਆਪਣਾ ਮਾਨਕਾਂ ਜੀ ਆਪਣਾ ਇੱਕ ਮਾਮਲਾ ਕੀ ਸਰ ਇੱਕ ਲੇਡੀ ਜੀ ਤੁਹਾਡੀ ਵਾਈਫ ਜੀ ਦੇ ਦਾਖਲ ਹੋਏ ਹਸਪੀਟਲ ਦੇ ਵਿੱਚ ਉਹਨਾਂ ਨੇ આરોਪ ਲਗਾਏ ਆ ਕਿ ਮੇਰੀ ਗੁੱਟਮਾਰ ਕੀਤੀ ਚਮਟਿਆਂ ਨਾਲ ਡੇਰੇ ਦੇ ਅੰਦਰ ਕੀ ਮਾਮਲਾ ਕੀ ਸਾਰਾ ਸਰ ਮਹਾਰਾਜ ਮੈਂ ਪਹਿਲਾ ਕੇਸ ਚਾਹਦਾ ਮੈਨੂੰ ਕਿ ਲੋੜ ਕੁੱਟਮਾਰ ਕਰਨ ਦੀ ਦੇਖੀ ਆ ਫਿਰ ਸੋਈ ਦੇ ਵਿੱਚ ਉਹ ਉਹ ਮੈਂ ਕਹਿੰਦਾ ਬੱਢੀ ਗਈ ਆ ਤੇ ਸਿੱਟੋ ਲੈ ਆ ਤੇ ਤੇ ਤੋਂ ਦੇ ਕੇ ਡੁੱਬ ਗਈ ਉਹ ਕਹਿੰਦੇ ਚਮਟੇ ਨਾਲ ਬਾਹਰ ਕੀਤਾ ਤਾਂ ਚਮਟੇ ਨਾਲ ਮੈਨੂੰ ਕਿ ਚਮਟੇ ਨਾਲ ਮਾਰਨ ਦੀ ਲੋੜ ਆ ਮੈਂ ਕੋ ਕਿਹੜਾ ਬੇਚਾ ਗੰਦੇ ਵਾ ਦਵਾਈ ਲੈਣ ਗਿਆ ਸੀ ਕਹਿੰਦੇ ਮੈਨੂੰ ਦਵਾਈ ਨਹੀਂ ਲੈਣ ਦਿੰਦੇ ਦਵਾਈ ਨਾਲ ਕਿਹੜਾ ਰੋਗ ਸਕਦਾ ਬੰਦਾ ਮੈਂ 8.5 ਲੱਖ ਰੁਪਈਆ ਕੋਲ ਆ ਉਹ ਲੈ ਕੇ ਭੱਜੀ ਆ ਬਾਅਦ ਜਹਾਦਵਾ ਕਰਦਾ ਐਡਮਿਟ ਹੋ ਗਈ ਤੁਹਾਡੇ ਕੋਲ ਸਬੂਤ ਹੈ ਕਿ ਜਿਹੜਾ 8.5 ਲੱਖ ਦਾ ਜਿਹਨੇ ਹਾਂ ਜੀ ਮੇਰੇ ਕੋਲ ਸਬੂਤ ਹੈ ਕਿ ਆ ਜੀ ਮੈਂ ਜਿਹੜੇ ਬੰਦਿਆਂ ਨੂੰ ਵੇਚਿਆ ਮੈਂ ਨਾਂ ਲੈ ਕੇ ਆਉਂਗਾ ਨਾ ਨੂੰ 2.5 ਲੱਖ ਦੀ ਟਰਾਲੀ ਪਿੰਡ ਵੇਚੀ ਆ 6.5 ਲੱਖ ਦਾ ਮੈਂ ਟਰੈਕਟਰ ਵੇਚਿਆ ਮੇਰੇ ਕੋਲ 1 ਰੁਪਈਆ ਵੀ ਕੱਢ ਦੇ ਉੱਥੇ ਜਾ ਕੇ ਹਾਂਜੀ ਫਲਾ ਤੋਂ ਦਵਾ ਕਰਦਾ ਤਾਂ ਤੇ ਜਿਹੜਾ ਤੁਸੀਂ ਸਿਵਲ ਗਏ ਸੀ ਉਹਨਾਂ ਨੂੰ ਕਿਹਾ ਕਿ ਸਿਵਲ ਹਸਪਤਾਲੇ ਆਏ ਸੀ ਸਾਡੀ ਮੈਂ ਤਾਂ ਯਾਰ ਪਾਦੀ ਮੈਨੂੰ ਸਾਡੇ ਬਾਬਿਆਂ ਨੇ ਫੋਨ ਕੀਤਾ ਉਹਨੀਆਂ ਇਹਨੂੰ ਫੋਨ ਕੀਤਾ ਕਹਿੰਦੇ ਜਾਂ ਨਿਆਣੇ ਨੂੰ ਲੈ ਕੇ ਆ ਨਾਲ ਮੈਂ ਤੂੰ ਸਾਡੇ ਕੋਈ ਨਹੀਂ ਤੜਾ ਰਾਜਨਾਮਾ ਕਰਾਣੇ ਉਹਨੇ ਦੱਸੇ ਮੇਰੀ ਸਾਰੀ ਟੱਕਾ ਤੇ ਮੈਂ ਤਾਨੂੰ ਕਹਾਂ ਨਹੀਂ ਉਹ ਭਾਬੀ ਆ ਘੁੰਗਰੂ ਪਾਇਆ ਮੈਂ ਉਹਦਾ ਮੱਥਾ ਢੇਕਦਾ ਮੋਹਰੇ ਬੋਲਣਾ ਪਈ ਉਹ ਕਹਿੰਦੇ ਜੀ ਗਾਲਾ ਗੋਲਾ ਕੱਢ ਕੇ ਤੁਮ ਜੀ ਨਿਕਲੇ ਗਏ ਮੈਂ ਨਹੀਂ ਲੋੜ ਧਮਕੀਆਂ ਦੇਣੇ ਦੀ ਯਾਰ ਇਦਾਂ ਕਿਹੜਾ ਬੰਦਾ ਆਪਣੇ ਨਾਨੇ ਜਦ ਜਦ ਐਡਮਿਟ ਦਾ ਆਪਣੇ ਨਾਨੇ ਦੇਖਣੇ ਜਾ ਕੋ ਆਪਣੇ ਮੁੰਡੇ ਨਾਲ ਤੂੰ ਇੱਕ ਉਹਨੇ ਇਹ ਵੀ ਜੋ ਰੋਪ ਲਗਾਇਆ ਤੁਹਾਡੇ ਦੇ ਵੀ ਲੇਡੀਜ਼ ਕੋਈ ਆਉਂਦੀਆਂ ਗੱਤ ਲੇਡੀਜ਼ ਨਾਲ ਰਿਲੇਸ਼ਨ ਇਹਨਾਂ ਦੇ ਉੱਥੇ ਡੇਰੇ ਦੇ ਵਿੱਚ ਮੈਂ ਮੈਂ ਅਨਪੜ੍ਹ ਬੰਦਾ ਮੈਂ ਨਾਲ ਕਿਹਨ ਰਿਲੇਸ਼ਨ ਰੱਖਣਾ ਨਾ ਮੇਰਾ ਕੋਈ ਇਦਾਂ ਦਾ ਕੋ ਕੰ ਨੇ ਇਦਾਂ ਕਾਰਨ ਕੀ ਹੋਇਆ ਜਿਹੜਾ ਕਾਰਨ ਕੀ ਸੀਗਾ ਮੇਨ ਵਿੱਚੋਂ ਇਲਜ਼ਾਮ ਦਾ ਕਾਰਨ ਇਲਜ਼ਾਮ ਤਾਂ ਫੇਰ ਉਹ ਇਹ ਇਲਜ਼ਾਮ ਹੁੰਦਾ ਹੋਰ ਇਲਜ਼ਾਮ ਕਿਹੜਾ ਹੋਣਾ ਕੋ ਹੁੰਦਾ ਆ ਲੇੜੀਆਂ ਦਾ ਹੁੰਦਾ ਪਾਬਿਆਂ ਨੂੰ ਇੱਦਾਂ ਹੀ ਪਸਾਉਂਦੀਆਂ ਜਰਨੀਆਂ ਨਹੀਂ ਤੁਹਾਡੀ ਵਾਈਫ ਆਓ ਇਦਾਂ ਤੁਹਾਡੀ ਪਸਾਉਂਗੀ ਤੁਹਾਨੂੰ ਵਾਈਫ ਤਾਂ ਉਹਨੂੰ ਪਤਾ 8.5 ਲੱਖ ਰੁਪਏ ਲਗਾਏ ਪਹਿਲਾਂ ਮੇਰਾ ਆਲਰੇਡੀ ਕੋਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਜੀ ਮੇਰਾ ਕੇਸ ਵੀ ਚੱਲ ਰਿਹਾ ਆ অলਰੈਡੀ ਕੇਸ ਦੇ ਵਿੱਚ ਪਹਿਲਾਂ ਪੁੱਛੋ ਪਹਿਲਾਂ ਸਮਾਨ ਲੈ ਕੇ ਦੌੜਿਓ ਪੁੱਛੋ ਪ੍ਰੂਫ ਹੋਇਆ ਸਾਰੇ ਦੋਰਾ ਤੁਹਾਡਾ ਰਾਜਨਾਮਾ ਹੋ ਗਿਆ ਜੀ ਰਾਜਨਾਮਾ ਮੇਰਾ ਕੋਈ ਨਹੀਂ ਸੀ ਕੇਸ ਪੈਂਡਲ ਹੈ ਕਹਿੰਦੀ ਮੈਂ ਚੰਗੀ ਤਰ੍ਹਾਂ ਰਹੂੰਗੀ ਹੁਣ ਮੈਂ 6.5 ਲੱਖ ਦਾ ਟਰੈਕਟਰ ਵੇਚਾਂ ਮੈਂ ਬੰਦੇ ਲੈ 2.5 ਲੱਖ ਦੇ ਟਰੈਕਟਰ ਵੇਚੀ ਮੇਰੇ ਕੋਲ ਹੁਣ ਪੱਕੇ ਪ੍ਰੂਫ ਆ ਮੇਰੇ 1.5 ਲੱਖ ਰੁਪਈਆ ਵੀ ਕੱਢਦੇ ਜਾ ਕੇ ਉਹ ਰਾਜਨਾਮਾ ਮੈਂ ਮੇਰੀ ਮਿਹਨਤ ਦੇ ਆ ਉਹ ਪੂਰਾ ਹੀ ਨਾਮ ਹੋਇਆ ਤੁਹਾਡਾ ਪੰਚਾਇਤੀ ਕੋਈ ਮੈਂ ਪਹਿਲਾਂ ਹੋਇਆ ਕੋਰਟ ਦੇ ਵਿੱਚ ਸਾਡਾ ਅੱਜ ਇੱਕ ਕੇਸ ਚੱਲ ਰਿਹਾ ਸਾਡਾ ਤੇ ਹੁਣ ਤੁਸੀਂ ਇਕੱ ਮੈਂ ਕਹਾਂ ਬੰਦਨ ਉੱਥੇ ਜੱਜ ਮੋਰੇ ਪੇਸ਼ ਹੋਣਾ ਪੈਣਾ ਫੇਰ ਤਰੀਖ ਖਤਮ ਹੋਣੀ ਆ ਇਹ ਕਹਿੰਦੀ ਮੈਂ ਨਹੀਂ ਜਾਣਾ ਜੱਜ ਮੋਰੇ ਕਹਿੰਦੀ ਜੋ ਮਰਜੀ ਹੋ ਜਵੇ ਸੋਣਾ ਡਰਾਮਾ ਕਰ ਲਿਆ ਹਾਂਜੀ